ਪੰਜਾਬ 'ਚੋਂ ਜੇ ਪਾਣੀ ਖਤਮ ਹੋ ਰਿਹਾ, ਉਹਦੇ ਜ਼ਿੰਮੇਵਾਰ ਸਰਕਾਰ ਨਹੀਂ ਹੈਗੀ, ਉਹਦੇ ਜ਼ਿੰਮੇਵਾਰ ਪੰਜਾਬ ਦੇ ਕਿਸਾਨ ਨੇਗੇ। ਪੰਜਾਬ ਦੇ ਪਾਣੀ, ਹੁਣ ਕਈ ਲੋਕ ਕਹਿਣਗੇ ਵੀ ਪਾਣੀ ਬਾਹਰ ਵੀ ਭੇਜਤਾ ਹਰਿਆਣੇ 'ਚ, ਰਾਜਸਥਾਨ 'ਚ, ਪੰਜਾਬ ਦਾ ਪਾਣੀ ਸੀ। ਪੰਜਾਬ 'ਚੋਂ ਕਿੱਥੋਂ ਪੈਦਾ ਹੋ ਰਿਹਾ ਪਾਣੀ? ਉਹ ਕਿਹੜੀ ਸਟੇਟ, ਕਿਹੜੀ ਜਗ੍ਹਾ 'ਚੋਂ, ਕਿਹੜੇ ਸ਼ਹਿਰ 'ਚੋਂ ਪਾਣੀ ਨਿਕਲ ਰਿਹਾ ਪੰਜਾਬ ਦੇ? ਪੰਜਾਬ ਦਾ ਪਾਣੀ ਨਹੀਂ ਹੈਗਾ, ਉਹ ਹੈਗਾ ਹਿਮਾਚਲ ਦਾ ਪਾਣੀ। ਹਿਮਾਚਲ ਦਾ ਪਾਣੀ ਹੈਗਾ, ਉਹ ਪੰਜਾਬ ਦੇ ਵਿੱਚ ਦੀ ਹੋ ਕੇ ਗੁਜ਼ਰਦਾ, ਠੀਕ ਆ। ਅਤੇ ਪੰਜਾਬ ਵਾਲੇ ਤਾਂ ਜ਼ਬਰਦਸਤੀ ਉਹਨੂੰ ਕਹੀ ਜਾਂਦੇ ਨੇ ਵੀ ਸਾਡਾ ਪਾਣੀ ਆ, ਸਾਡਾ ਪਾਣੀ ਆ। ਦੂਸਰੀ ਗੱਲ, ਹੁਣ ਇੱਥੇ ਜਿਹੜੇ ਲੋਕ ਪਾਣੀ ਪੀ ਰਹੇ ਨੇ, ਉਹ ਦਰਿਆਵਾਂ ਦਾ ਪਾਣੀ ਨਹੀਂ ਪੀ ਰਹੇ, ਨਹਿਰਾਂ ਦਾ ਪਾਣੀ ਨਹੀਂ ਪੀ ਰਹੇ, ਉਹ ਪੀ ਰਹੇ ਨੇ ਜਿਹੜਾ ਧਰਤੀ 'ਚੋਂ ਪਾਣੀ ਨਿਕਲ ਰਿਹਾ, ਉਹ ਵਾਲਾ ਪਾਣੀ। ਅਤੇ ਉਹ ਵਾਲਾ ਪਾਣੀ ਸਰਕਾਰ ਕਿਤੇ ਨਹੀਂ ਵੇਚ ਰਹੀ, ਉਹ ਪਾਣੀ ਖਤਮ ਕਰ ਰਹੇ ਨੇ ਪੰਜਾਬ ਦੇ ਕਿਸਾਨ। ਜਿੱਦੇ ਉਹ ਪਾਣੀ ਖਤਮ ਹੋ ਗਿਆ ਧਰਤੀ ਤੋਂ, ਉੱਦੇ ਭੁੱਖੇ ਮਰਨਗੇ। ਦਰਿਆਵਾਂ ਦਾ ਪਾਣੀ ਤਾਂ ਅੱਜ ਵੀ ਹੈਗਾ ਅਤੇ ਪਹਿਲਾਂ ਵੀ ਹੈਗਾ ਸੀ, ਆਉਂਦੀ ਰਹਿੰਦੀ ਦੁਨੀਆ ਤੱਕ ਰਹੂਗਾ ਦਰਿਆਵਾਂ ਵਾਲਾ ਪਾਣੀ ਤਾਂ। ਉਹ ਪਾਣੀ ਨਾ ਪੀਂਦੇ ਨੇ ਲੋਕ ਅਤੇ ਨਾ ਪੀਂਦੇ ਸੀ, ਨਾ ਪੀਣਗੇ, ਠੀਕ ਹੈ। ਦਰਿਆਵਾਂ ਦਾ ਪਾਣੀ ਤਾਂ ਅੰਤ ਆਖਰ ਨੂੰ ਜਦੋਂ ਭੁੱਖੇ ਮਰਨਗੇ, ਜਦੋਂ ਧਰਤੀ 'ਚੋਂ ਬੂੰਦ ਬੂੰਦ ਪਾਣੀ ਖਿੱਚ ਲਿਆ ਇਹਨਾਂ ਨੇ ਜੀਰੀਆਂ ਬੀਜ ਬੀਜ ਕੇ। ਸਰਕਾਰਾਂ ਦਾ ਕਸੂਰ ਤਾਂ ਮੰਨੀਏ ਜੇ ਸਰਕਾਰ ਜ਼ਬਰਦਸਤੀ ਕਹੇ ਵੀ ਝੋਨਾ ਲਾਓ, ਫਿਰ ਆਪਾਂ ਮੰਨੀਏ ਸਰਕਾਰ ਦਾ ਕਸੂਰ ਵੀ ਸਰਕਾਰਾਂ ਜੀਰੀ ਲਵਾਉਂਦੀਆਂ ਨੇ, ਪਾਣੀ ਖਤਮ ਕਰਾਉਂਦੀਆਂ ਨੇ। ਤੁਸੀਂ ਜੀਰੀ ਬੰਦ ਕਰ ਦਿਓ, ਪਾਣੀ ਆਪੇ ਬਚਤ ਹੋ ਜਾਊਗਾ। ਤੁਹਾਨੂੰ ਪੈ ਗਿਆ ਲਾਲਚ, ਪੰਜਾਬ ਦੇ ਲੋਕਾਂ ਨੂੰ ਪੈਸੇ ਦਾ ਲਾਲਚ ਹੋ ਗਿਆ। ਉਹ ਲਾਲਚ ਦੇ ਵਿੱਚ ਇਹ ਨਹੀਂ ਦੇਖਦੇ ਵੀ ਸਾਡਾ ਪੰਜਾਬ ਦਾ ਪਾਣੀ, ਸਾਡਾ ਧਰਤੀ ਦਾ ਪਾਣੀ ਖਤਮ ਹੋ ਰਿਹਾ, ਸਾਡੀ ਆਉਣ ਵਾਲੀ ਪੀੜ੍ਹੀ ਪਾਣੀ ਪੀਊਗੀ ਕਿੱਥੋਂ? ਅੰਨ ਤੋਂ ਬਗੈਰ ਬੰਦਾ ਇੱਕ ਮਹੀਨਾ ਰਹਿ ਸਕਦਾ, ਪਰ ਪਾਣੀ ਤੋਂ ਬਿਨਾਂ ਇੱਕ ਦਿਨ ਨਹੀਂ ਰਹਿ ਸਕਦਾ। ਕਿਉਂਕਿ ਜਿਹੜੇ ਕੋਈ ਨਾ ਅੰਨਦਾਤਾ, ਅੰਨ ਦਾ ਅੰਨ ਉਹਨਾਂ ਦੀ ਏਡੀ ਲੋੜ ਨਹੀਂ ਗੀ ਜਿੰਨਾ ਪਾਣੀ। ਹੁਣ ਗਰਮੀ ਦੇ ਵਿੱਚ ਦੇਖ ਲਓ, 10 ਦਿਨ ਰੋਟੀ ਨਾ ਖਾਓ, ਕੋਈ ਚੱਕਰ ਨਹੀਂ, ਪਰ 10 ਦਿਨ ਬਿਨਾਂ ਪਾਣੀ ਤੋਂ ਰਹਿ ਕੇ ਦਿਖਾਓ। ਕਿਉਂਕਿ ਜ਼ਰੂਰਤ ਪਾਣੀ ਦੀ ਆ, ਨਾ ਕਿ ਇਸ ਅੰਨ ਦੀ। ਚੌਲਾਂ ਦੀ ਕੀ ਜ਼ਰੂਰਤ ਆ? ਕਿੰਨੇ ਕੁ ਪੰਜਾਬੀ ਲੋਕ ਚੌਲ ਖਾਂਦੇ ਨੇ? ਸਿਰਫ ਲਾਲਚ ਨੂੰ ਬੀਜਦੇ ਨੇ ਨਾ ਲੋਕ ਉਰੇ। ਲਾਲਚ, ਪੈਸੇ ਦੇ ਲਾਲਚ ਨੂੰ ਜੀਰੀ ਬੀਜੀ ਜਾਂਦੀ ਆ। ਚੌਲ ਤਾਂ ਖਾਂਦਾ ਨਹੀਂ ਆਪਣੇ ਕੋਈ, ਕਣਕ ਜ਼ਰੂਰ ਬਹੁਤ ਆ ਗਈ, ਮੱਕੀ ਬੀਜ ਲਓ, ਮੱਕੀ ਨਾਲ ਢਿੱਡ ਭਰ ਸਕਦੇ ਹਾਂ, ਬਾਜਰਾ ਬੀਜ ਲਓ। ਪਰ ਲਾਲਚ ਜਿਹੜਾ, ਲਾਲਚ ਬੁਰੀ ਬਲਾ। ਇਹੀ ਕਦੇ ਪੰਜਾਬ ਬੂੰਦ ਬੂੰਦ ਪਾਣੀ ਨੂੰ ਤਰਸੂਗਾ। ਜਿਹੜਾ ਅੱਜ ਸੋਨੇ ਦੀ ਚਿੜੀ ਹੈ ਨਾ, ਕਿਸੇ ਟਾਈਮ ਨੂੰ ਇਹ ਅੱਜ ਤੋਂ 25-26 ਸਾਲ, ਤਰੀਕ ਨੋਟ ਕਰ ਲਓ ਅਤੇ ਸਾਲ ਚੈੱਕ ਕਰ ਲਿਓ ਅੱਜ ਦੀ ਵੀਡੀਓ। ਆਉਣ ਵਾਲੇ 25-26 ਸਾਲਾਂ ਨੂੰ ਜੇ ਨਾ ਬੂੰਦ ਬੂੰਦ ਨੂੰ ਪਾਣੀ ਨੂੰ ਤਰਸਣ ਲੋਕ ਪੰਜਾਬ ਦੇ, ਤਾਂ ਕਹਿ ਦਿਓ।